ਪ੍ਰਤੱਖ ਨੂੰ ਪ੍ਰਮਾਣ ਦੀ ਕੋਈ ਲੋੜ ਨਹੀਂ ਹੈ। ਤੇ ਅੱਜ ਦੀ ਜਿਹੜੀ ਇਤਿਹਾਸਕ ਬਾਬੇ ਬਕਾਲਾ ਸਾਹਿਬ ਦੀ ਧਰਤੀ ਹੈ, ਇਸ ਜਗ੍ਹਾ ਤੇ ਜਦੋਂ ਬਾਈ ਮੰਜੀਆਂ ਡਹਿ ਗਈਆਂ ਸੀਗੀਆਂ ਤੇ ਹਰੇਕ ਕਹਿੰਦਾ ਮੈਂ ਗੁਰੂ ਆ ਤੇ ਮੈਂ ਗੁਰੂ ਆ, ਤੇ ਕੌਮ ਭੰਬਲ ਭੂਸੇ 'ਚ ਪਈ ਸੀ। ਮੱਖਣ ਸ਼ਾਹ ਲੁਬਾਣੇ ਨੇ ਉਸ ਦੀ ਪਰਖ ਕੀਤੀ ਤੇ ਕੌਮ ਨੂੰ ਨੌਵੇਂ ਪਾਤਸ਼ਾਹ ਦਿੱਤੇ ਤੇ ਇੱਕੀ ਮੰਜੀਆਂ ਛਾਏ ਹੋ ਗਈਆਂ। ਤੇ ਫੇਰ ਇਸ ਜਗ੍ਹਾ ਤੇ ਗੁਰੂ ਸਾਚਾ ਗੁਰੂ ਲਾਧੋਰੇ ਦੇ ਸਿਧਾਂਤ ਤੇ ਆਪਾਂ ਇਕੱਠੇ ਹੋਏ ਆ। ਤੇ ਅੱਜ ਦੀ ਪੰਥਕ ਇਕੱਤਰਤਾ ਪੰਜਾਬ ਦੇ ਮੌਜੂਦਾ ਹਾਲਾਤਾਂ ਨੂੰ, ਬੰਦੀ ਸਿੰਘਾਂ ਨੂੰ ਦੇ ਰਿਹਾਈ ਲਈ ਚਰਚਾ ਕਰਨ ਲਈ ਇਹ ਇਕੱਠ ਹੋਇਆ। ਭਾਈ ਅੰਮ੍ਰਿਤਪਾਲ ਤੇ ਉਹਨਾਂ ਸਿੰਘਾਂ ਤੇ ਐਨ ਐਸ ਏ ਲਾਈ ਆ। ਕੌਮ ਦਾ ਜਥੇਦਾਰ ਜਿਹੜਾ ਦਸ ਲੱਖ ਕੌਮ ਨੇ ਚੁਣਿਆ ਭਾਈ ਜਗਤਾਰ ਸਿੰਘ ਹਵਾਰਾ, ਉਹਨੂੰ ਰਿਹਾ ਕਰਨ ਦੇ ਲਈ ਇਕੱਠ ਹੋਇਆ। ਮੈਂ ਇੰਡੀਅਨ ਸਟੇਟ ਨੂੰ ਅੱਜ ਪੁੱਛਣਾ ਚਾਹੁੰਦਾ, ਇਕੱਠ ਤੂੰ ਦੇਖ ਲੈ, ਤੂੰ ਦੇਖ ਲੈ, ਅਸੀਂ ਕਾਨੂੰਨੀ ਬੰਦੇ ਆਂ। ਤੇ ਜੇਕਰ ਅੰਮ੍ਰਿਤਪਾਲ ਸਿੰਘ ਨੂੰ ਤੇ ਭਾਈ ਸਰਬਜੀਤ ਸਿੰਘ ਨੂੰ ਹਿੰਦੂਆਂ ਨੇ, ਮੁਸਲਮਾਨਾਂ ਨੇ, ਈਸਾਈਆਂ ਨੇ, ਗੁਰੂ ਨਾਨਕ ਨਾਮ ਲੇਵਾ ਨੇ ਜਿਤਾ ਕੇ ਪਾਰਲੀਮੈਂਟ 'ਚ ਭੇਜ ਦਿੱਤਾ ਹੈ, ਤੇ ਤੂੰ ਸਾਨੂੰ ਲੱਤ ਥੱਲੋਂ ਇੰਡੀਅਨ ਸਟੇਟ ਲੰਘਾਉਣਾ ਚਾਹੁੰਦੀ ਹੈ। ਤੇ ਤੂੰ ਭਾਈ ਜਿਹੜਾ ਸਾਡੇ ਤੇ ਸਿਰ ਤੇ ਰਵਨੀਤ ਬਿੱਟੂ, ਜਿਹਨੂੰ ਹਿੰਦੂਆਂ ਨੇ, ਮੁਸਲਮਾਨਾਂ ਨੇ, ਸਾਰਿਆਂ ਨੇ ਰਲ ਕੇ ਵਪਾਰੀਆਂ ਨੇ ਹਰਾ ਦਿੱਤਾ, ਤੇ ਤੂੰ ਮੈਂਬਰ ਪਾਰਲੀਮੈਂਟ ਦੀ ਸਹੁੰ ਚੁਆ ਕੇ ਵਜ਼ੀਰ ਬਣਾਤਾ। ਤੇ ਫਿਰ ਤੂੰ ਹੁਣ ਸਾਨੂੰ ਜਵਾਬ ਤਾਂ ਦੇ ਕਿ ਸਾਡਾ ਦਰਬਾਰ ਸਾਹਿਬ ਕਿਉਂ ਢਾਇਆ? ਜਵਾਬ ਮੰਗਦੇ ਆ। ਸਾਡਾ ਆਨੰਦ ਮੈਰਿਜ ਐਕਟ ਕਿਉਂ ਖੋਹਿਆ? ਸਾਡੀਆਂ ਧੀਆਂ ਭੈਣਾਂ ਦੀਆਂ ਬੇਪਤੀਆਂ ਕਿਉਂ ਕੀਤੀਆਂ? ਸਾਡੇ ਗਲਾਂ 'ਚ ਟਾਇਰ ਕਿਉਂ ਪਾਏ? ਸਾਡੇ ਕੋਲੋਂ ਚੰਡੀਗੜ੍ਹ ਕਿਉਂ ਖੋਹ ਲਿਆ? ਸਾਡੇ ਕੋਲੋਂ ਹਾਈ ਕੋਰਟ ਕਿਉਂ ਖੋਹ ਲਿਆ? ਸਾਡਾ ਬਾਰਡਰ ਸੈਣੀ ਵਾਲਾ, ਵਾਹਗਾ, ਸੁਲੇਮਾਨਕੀ ਕਿਉਂ ਬੰਦ ਕੀਤੇ ਹੈ? ਨੇਪਾਲ ਦਾ ਤੇ ਬਾਰਡਰ ਬੰਦ ਕੀਤਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਕਰਾਉਣ ਵਾਲਿਆਂ ਨੂੰ ਕਿਉਂ ਬਖਸ਼ਿਆ ਤੇ ਸਰਸੇ ਵਾਲੇ ਸਾਧ ਨੂੰ ਗਿਆਰਾਂ ਵਾਰੀ ਪਰੋਲ ਕਿਉਂ ਦਿੱਤੀ ਹੈ? ਤੇ ਭਾਈ ਅੰਮ੍ਰਿਤਪਾਲ ਤੇ ਇਹਨਾਂ ਨੂੰ ਜੇਲ੍ਹਾਂ 'ਚ ਬੰਦ, ਜਵਾਬ ਤਾਂ ਦੇ। ਅਸੀਂ ਜਵਾਬ ਮੰਗਦੇ ਹਾਂ। ਅਸੀਂ ਕਿਹਾ ਸੀ ਨਾ ਸਾਡੀ ਗੱਲ ਪ੍ਰੈਜ਼ੀਡੈਂਟ ਸੁਣਦਾ, ਨਾ ਪ੍ਰਧਾਨ ਮੰਤਰੀ, ਨਾ ਰਾਜ ਸਭਾ ਤੇ ਲੋਕ ਸਭਾ ਦਾ, ਨਾ ਪੰਜਾਬ ਦਾ ਕੋਈ ਅਖੌਤੀ ਪੰਥਕ ਲੀਡਰ ਗੱਲ ਸੁਣਦਾ।
ਸਰਬਜੀਤ ਸਿੰਘ ਮਲੋਆ ਨੇ ਵੀ ਇਹੋ ਗੱਲ ਕੀਤੀ ਹੈ ਕਿ ਸਾਡੀ ਆਵਾਜ਼ ਉੱਥੇ ਵੀ ਨਹੀਂ ਸੁਣੀ ਜਾਂਦੀ, ਜਦੋਂ ਅਸੀਂ ਗੱਲ ਕਰਨੀ ਹੁੰਦੀ ਸਾਨੂੰ ਮੌਕਾ ਨਹੀਂ ਦਿੱਤਾ ਜਾਂਦਾ।
ਅਸੀਂ ਹੁਣ ਨਾ ਤਾਂ ਧਰਨਿਆਂ 'ਚ ਪੈਣਾ, ਨਾ ਮੁਜ਼ਾਹਰਿਆਂ 'ਚ ਪੈਣਾ ਹੈ, ਕਿਉਂਕਿ ਕੁਰਬਾਨੀਆਂ ਅਸੀਂ ਦੇਈਏ, ਧਰਨਿਆਂ 'ਚ ਅਸੀਂ ਜਾਈਏ, ਕਾਲੇ ਪਾਣੀ ਅਸੀਂ ਜਾਈਏ, ਡਿਬਰੂਗੜ੍ਹ ਅਸੀਂ ਜਾਈਏ, ਧੀਆਂ ਭੈਣਾਂ ਦੇ ਬੇਪਤੀਆਂ ਅਸੀਂ ਕਰਾਈਏ, ਪੰਜਾਬ ਦੇ ਸੋਮੇ ਅਸੀਂ ਲਟਾ ਲਈਏ, ਨੌਜਵਾਨਾਂ ਦੀ ਹਿਜਰਤ ਇੰਡਸਟਰੀ ਅਸੀਂ ਕਰਾ ਲਈਏ। ਹੁਣ ਭਾਈ ਮੋਦੀ ਧਰਨੇ ਲਾਵੇ, ਭਗਵੰਤ ਮਾਨ ਤੇ ਇਹਦੀ ਟੀਮ ਧਰਨੇ ਲਾਵੇ ਤੇ ਬਾਦਲ ਦਲ ਕੇ ਅਖੌਤੀ ਪੰਥਕ ਜਿਹੜੇ ਉਹ ਧਰਨੇ ਲਾਣ, ਜਿਹੜੇ ਕਹਿੰਦੇ ਸੀ ਪੰਥ ਦੀਆਂ ਗੱਲਾਂ ਕਰਦਾ, ਤੇ ਫਿਰ ਭਾਈ ਉਹ ਧਰਨੇ ਲਾਉਣ ਤੇ ਆਪਾਂ ਵੀਹ ਸੌ ਸਤਾਈ ਚ ਸਰਕਾਰੀ ਖਾਲਸਾ ਬਣਾ ਲਾ। ਅੱਜ ਵੀ ਬਾਈ ਮੰਜੀਆਂ ਦੀ ਤਰ੍ਹਾਂ ਨਾ ਅੱਜ ਵੀ ਕਈਆਂ ਨੇ ਸਿਆਸੀ ਮੰਜੀ ਡਾਹ ਲਈਆਂ, ਸਿਆਸੀ ਮੰਜੀਆਂ ਡਾਹ ਕੇ ਕਹਿੰਦੇ ਅਸੀਂ ਪੰਥ ਹੈ, ਤੇ ਜਦੋਂ ਜਾਣਾ ਹੁੰਦਾ ਦਿੱਲੀ ਨੂੰ ਤੇ ਫਿਰ ਦਿੱਲੀ ਤੋਂ ਜਾਣ ਤੋਂ ਪਹਿਲਾਂ ਪਹਿਲਾਂ ਸ਼ੰਭੂ ਬਾਰਡਰ ਤੋਂ ਪਿੱਛੇ ਹੀ ਉਹ ਗੱਲ ਬਦਲ ਦਿੰਦੇ ਆ, ਪੰਥ ਤੇ ਪੰਜਾਬ ਦੀ ਗੱਲ ਨਹੀਂ ਕਰਦੇ। ਅੱਜ ਇੱਥੇ ਪੰਥ ਦੀ, ਪੰਜਾਬ ਦੀ, ਪੁੱਤ ਦੀ, ਪੱਤ ਦੀ, ਪਾਣੀ ਦੀ, ਪੰਜਾਬੀ ਦੀ ਪੜ੍ਹਾਈ ਦੇ ਤੇ ਪਹਿਰਾਵੇ ਦੀ, ਕੌਮ ਵੱਲੋਂ ਗੁਲਾਮੀ ਗਲੋਂ ਲਾਹੁਣ ਦੀ ਆਜ਼ਾਦੀ ਦੀ ਗੱਲ ਹੋਈ ਆ। ਤੇ ਇਸ ਕਰਕੇ ਪੰਥਕ ਇਕੱਤਰਾਂ ਨੇ ਪਤਾ ਕੀ ਕਹਿੰਦੇ ਆ? ਕਹਿੰਦੇ ਪੰਥਕ ਏਕਤਾ ਕਰ ਲਓ, ਕਹਿੰਦੇ ਪੰਥਕ ਏਕਤਾ ਕਰ ਲਓ, ਐਂ ਕਹੀ ਜਾਂਦੇ ਆ। ਹੁਣ ਮੈਨੂੰ ਦੱਸੋ, ਪੰਥਕ ਏਕਤਾ ਜਿਹੜੀ ਆ ਉਹ ਕਿਹੜਾ ਜਥੇਬੰਦੀ ਆ?
ਕਿਵੇਂ ਹੋ ਸਕਦੀ ਪੰਥਕ ਏਕਤਾ?
ਹੁਣ ਸਰਸੇ ਵਾਲੀ ਸਾਧ ਨਾਲ ਏਕਤਾ ਕਰ ਲਈਏ, ਫਿਰ ਬਾਦਲਾਂ ਨਾਲ ਏਕਤਾ ਕਰ ਲਈਏ, ਕਾਂਗਰਸ ਨੇ ਦਰਬਾਰ ਸਾਹਿਬ ਏਕਤਾ ਕਰ ਲਈਏ, ਆਪ ਨਾਲ ਕਰ ਲਈਏ। ਜਿਹੜੇ ਪੰਥ ਦੇ ਆਗੂ ਆ ਦਿੱਲੀ ਤੋਂ ਬਾਅਦ ਉਹ ਮੂੰਹ ਬੰਦ ਹੁੰਦੇ ਤੇ ਬੀਜੇਪੀ ਨੂੰ ਵੋਟਾਂ ਪਾ ਦਿੰਦੇ ਆ, ਉਹਨਾਂ ਨੇ ਏਕਤਾ ਕਰ ਲਈਏ। ਹੁਣ ਕਿਹਦੇ ਨਾਲ ਏਕਤਾ ਕਰ ਲਈਏ? ਮੈਂ ਪੰਥ ਨੂੰ ਕਹਿਣ ਵਾਲਾ, ਏਕਤਾ ਤਾਂ ਸਰਬਜੀਤ ਸਿੰਘ ਨੂੰ ਜਿਤਾ ਤੇ ਤੇ ਆਪਣਾ ਭਾਈ ਅੰਮ੍ਰਿਤਪਾਲ ਨੂੰ ਜਿਤਾ ਕੇ ਏਕਤਾ ਕਰਤੀ ਆ।